ਸ਼ੰਭੂ ਬਾਰਡਰ ਤੇ ਚੱਲ ਰਿਹਾ ਮੋਰਚਾ ਇਕਵੰਜਵੇਂ ਦਿਨ ਵਿੱਚ ਦਾਖਲ ਆ ਔਰ ਲਗਾਤਾਰ ਮੋਰਚਾ ਅੱਗੇ ਵਧ ਰਿਹਾ। ਜਿਹੜਾ ਸਰਕਾਰ ਨੇ, ਮੋਦੀ ਦੀ ਸਰਕਾਰ ਨੇ ਜ਼ਬਰ ਕੀਤਾ ਕਿਸਾਨਾਂ ਤੇ, ਉਹਦੀਆਂ ਅੱਜ ਕੋਈ ਪ੍ਰਤੱਖ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕੀਤੇ ਆ ਵੀ ਆਹ ਦੇਖ ਸਕਦੇ ਹੋ, ਇੱਕ ਗੋਲੀ ਦਾ ਨਿਸ਼ਾਨ ਤੁਹਾਨੂੰ ਜਿਹੜਾ ਟੈਂਕਰ ਆ ਉੱਥੇ ਨਜ਼ਰ ਆਊਗਾ। ਜਿਹੜੀਆਂ ਐਸਐਲਆਰ ਦੀਆਂ ਗੋਲੀਆਂ ਚਲਾਈਆਂ ਗਈਆਂ, ਇਹ ਜਿਹੜਾ ਟੈਂਕਰ ਸੀ ਅਗਲੇ ਬੰਨੇ ਪਾਣੀ ਵਾਸਤੇ ਗਿਆ ਸੀਗਾ। ਤੁਸੀਂ ਥੋੜਾ ਨੇੜਿਓਂ ਦੇਖਿਓ, ਆਹ ਐਸਐਲਆਰ ਦੀ ਗੋਲੀ ਆ, ਠੀਕ ਹੈ ਜੀ। ਇੱਕ ਹੋਰ ਗੋਲੀ ਆ, ਮੈਂ ਤੁਹਾਨੂੰ ਦਿਖਾਉਣਾ, ਟਰੈਕਟਰ ਦਿਖਾਉਣਾ, ਜਿਹੜਾ ਟਰੈਕਟਰ ਅੱਗੇ ਗਿਆ ਸੀਗਾ। ਇੱਕ ਤਾਂ ਜਿਹੜਾ ਕਰੈਕਟਰ ਹੈ ਸਰਕਾਰ ਦਾ ਵੀ ਇਹਦੀ ਬੈਟਰੀ ਜਿਹੜੀ ਆ ਇਹ ਹਰਿਆਣਾ ਸਰਕਾਰ ਨੇ ਇਹਦੇ ਵਿੱਚੋਂ ਕੱਢ ਲਈ। ਦੂਸਰਾ ਇਹਦੇ ਤੇ ਚਾਰ ਚੁਫੇਰੇ ਇਹਦੇ ਟਾਇਰਾਂ ਦੇ ਵਿੱਚੋਂ ਇਹ ਜਿਹੜੀਆਂ ਗੋਲੀਆਂ ਨੇ ਇਹ ਬਰਾਮਦ ਹੋਈਆਂ। ਆਹ ਟੂਬ ਆ ਜਿਹੜੀ ਪਾਟੀ ਆ, ਆਹ ਟਾਇਰ ਆ, ਦੋਵੇਂ ਟਾਇਰਾਂ ਵਿੱਚ ਇਹ ਦੋ ਗੋਲੀਆਂ ਤਾਂ ਅਸੀਂ ਕੱਢੀਆਂ ਵਿੱਚੋਂ, ਹੋਰ ਗੋਲੀਆਂ ਵੀ ਨਿਕਲ ਆਉਣਗੀਆਂ। ਆਹ ਦੋ ਗੋਲੀਆਂ, ਠੀਕ ਹੈ ਜੀ, ਤੀਜੀ ਗੋਲੀ ਫਟ ਗਈ ਆ।
ਤੀਜੀ ਫਟ ਗਈ, ਤਿੰਨ ਨੇ। ਥੈਲੀ ਦੇ ਉੱਤੇ ਕਰ।
ਹਾਂ, ਇਹ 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 ਗੋਲੀਆਂ ਵਿੱਚੋਂ ਨਿਕਲੀਆਂ ਐਸਐਲਆਰ ਦੀਆਂ। ਤੋ ਇਹ ਪੂਰਾ ਵਾ ਪੂਰੇ ਦੇਸ਼ ਦੁਨੀਆ ਵਾਸਤੇ ਇਹ ਗੱਲਾਂ ਨੇ ਵੀ ਜਿਹੜਾ ਜ਼ੁਲਮ ਹੋਇਆ ਉਹਦੀ ਇੱਕ ਹੋਰ ਤਸਵੀਰ, ਜਿਹੜਾ ਟਰੈਕਟਰ ਅਗਲੇ ਬੰਨੇ ਸੀਗਾ ਜਿਹੜਾ ਅਸੀਂ ਹੁਣ ਪਿੱਛੇ ਲੈ ਕੇ ਆਉਂਦਾ। ਸੋ ਪ੍ਰੈਸ ਜ਼ਰੂਰ, ਸਾਨੂੰ ਇਹ ਬੇਨਤੀ ਹੈ, ਸਾਰੀ ਪ੍ਰੈਸ ਜਿਹੜੀ ਕੋਈ ਰਹਿ ਗਈ ਇਹਨੂੰ ਸਵੇਰੇ ਕਵਰੇਜ ਦੇਵੇ, ਟਰੈਕਟਰ ਦੀਆਂ ਤਸਵੀਰਾਂ ਲੈ ਜਾਵੇ, ਇਹ ਸਾਡੀ ਬੇਨਤੀ ਆ। ਦੂਸਰਾ ਜਿਹੜਾ ਦੋਵਾਂ ਫੋਰਮਾਂ ਵੱਲੋਂ ਕੱਲ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਦੋ ਵੱਡੇ ਐਲਾਨ ਸੀਗੇ, ਉਹਦੇ ਤੋਂ ਉਸ ਐਲਾਨ ਤੋਂ ਬਾਅਦ ਸਰਕਾਰ ਪਿੱਛੇ ਹਟੀ ਤੇ ਉਹਨੇ ਜਿਹੜਾ ਛੱਬੀ ਮਾਰਕੀਟ ਕਮੇਟੀਆਂ ਤੋੜਨ ਦਾ ਜਿਹੜਾ ਫੈਸਲਾ ਸੀ ਉਹ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਫੈਸਲੇ ਭਗਵੰਤ ਮਾਨ ਸਰਕਾਰ ਨੇ ਰੱਦ ਕਰ ਦਿੱਤੇ। ਇਹ ਇਸ ਅੰਦੋਲਨ ਦੇ ਵਿੱਚ, ਚੱਲ ਰਹੇ ਅੰਦੋਲਨ ਦੇ ਵਿੱਚ ਕਾਰਪੋਰੇਟਾਂ ਦੇ ਫੈਸਲੇ ਨੂੰ ਪਿੱਛੇ ਧੱਕ ਕੇ ਲੈ ਜਾਣਾ, ਇਹ ਸਭ ਤੋਂ ਵੱਡੀ ਜਿੱਤ ਹੈ ਕਿਸਾਨਾਂ ਦੀ। ਔਰ ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਸਰਕਾਰ ਹੁਣ ਕੇਂਦਰ ਨੂੰ ਚਿੱਠੀ ਲਿਖੇ ਔਰ ਕੇਂਦਰ ਜਿੰਨੇ ਵੀ ਪੰਜਾਬ ਦੇ ਸੈਲੋ ਆ ਐਫਸੀਆਈ ਦੇ ਘੇਰੇ ਵਿੱਚ ਲੈ ਕੇ ਆਵੇ। ਇਹਦੇ ਨਾਲ ਪਰ ਫਿਲਹਾਲ ਅੰਦੋਲਨ ਜਾਰੀ ਆ, ਸਾਡੇ ਐਲਾਨ ਵੀ ਬਰਕਰਾਰ ਆ। ਬਸ ਅਸੀਂ ਜਿਹੜੇ ਅਰਥੀ ਫੂਕ ਮੁਜ਼ਾਹਰੇ ਕਰਨੇ ਸੀ ਸੱਤ, ਉਹਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਅਰਥੀ ਨਹੀਂ ਸੜੂਗੀ। ਕੇਂਦਰ ਦੀਆਂ ਜਿਹੜਾ ਸੱਤ ਵਾਲਾ ਪ੍ਰੋਗਰਾਮ ਹੈ, ਕੇਂਦਰ ਦੀਆਂ ਤੇ ਸੈਣੀ ਸਰਕਾਰ ਦੀਆਂ ਜਿਹੜੀ ਹਰਿਆਣੇ 'ਚ ਆ, ਉਹਦੀਆਂ ਅਰਥੀਆਂ ਇਸੇ ਤਰੀਕੇ ਨਾਲ ਸੜਨਗੀਆਂ। ਤੇ ਰੇਲ ਰੋਕੋ ਹੁਣ ਜਿਹੜੇ ਨੌਜਵਾਨ ਗ੍ਰਿਫਤਾਰ ਆ ਕਿਸਾਨ ਹਰਿਆਣੇ ਦੇ, ਉਹਨਾਂ ਤੇ ਆ ਜਿਹੜਾ ਇੱਥੇ ਬਿਜਲੀ ਪਾਣੀ ਦਾ ਮੁੱਦਾ ਹੈਗਾ ਦੋਵਾਂ ਬਾਰਡਰਾਂ ਤੇ, ਇਹਨਾਂ ਕਰਕੇ ਇਸੇ ਤਰ੍ਹਾਂ ਜਾਰੀ ਰਹੂਗਾ। ਧੰਨਵਾਦ।